Farmtrac ਸੱਠ E P I, ਬਿਲਕੁਲ ਨਵੇਂ ਟਾਇਰ ਨੇ, ਮਗਰਾੜ ਵਗੈਰਾ ਬਹੁਤ ਸਾਫ਼ ਪਏ ਨੇ, ਕਿਤੋਂ ਕੋਈ ਵੀ ਜੰਗਾਲ ਵਗੈਰਾ ਨਹੀਂ ਹੈਗਾ। ਤਾਂ ਇਹ ਪੰਜਾਹ ਐਚ ਪੀ 'ਚ ਟਰੈਕਟਰ ਆਉਂਦਾ, ਬਿਆਲੀ ਐਚ ਪੀ ਇਸ ਦੀ ਪੀ ਟੀ ਓ ਪਾਵਰ ਆ। ਤਾਂ ਇਸ ਦੀ ਡਿਮਾਂਡ ਹੈਗੀ ਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Kisan Tractorz ਦੀ ਇੱਕ ਹੋਰ ਵੀਡੀਓ ਵਿੱਚ। ਅੱਜ ਆਪਾਂ ਜੋ ਟਰੈਕਟਰ ਤੁਹਾਡੇ ਲਈ ਲੈ ਕੇ ਆਏ ਹਾਂ, farmtrac ਸੱਠ E P I supermax 'ਚ ਟਰੈਕਟਰ, ਮਾਡਲ ਇਹ ਹੈਗਾ ਦੋ ਹਜ਼ਾਰ ਪੰਦਰਾਂ ਤੇ ਪਾਵਰ ਸਟੀਅਰਿੰਗ ਟਰੈਕਟਰ ਹੈ, ਡਬਲ ਕਲੱਚ ਦੇ ਨਾਲ। ਕੰਡੀਸ਼ਨ ਬਹੁਤ ਵਧੀਆ ਟਰੈਕਟਰ ਦੀ, ਇਹ ਤੁਸੀਂ ਰੰਗ ਪੇਂਟ ਸਭ ਕੁਝ ਤੁਸੀਂ ਦੇਖ ਸਕਦੇ ਹੋ। ਕੰਡੀਸ਼ਨ ਦਾ ਬਹੁਤ ਹੀ ਸਾਫ਼ ਸੁਥਰਾ ਟਰੈਕਟਰ ਆ। ਜੇ ਆਪਾਂ ਗੱਲ ਕਰੀਏ ਤੇ ਇਹਦੇ ਅਗਲੇ ਟਾਇਰਾਂ ਦੀ, ਅਪੋਲੋ ਦੇ ਅਗਲੇ ਟਾਇਰ ਆ, ਬਿਲਕੁਲ ਨਵੇਂ ਟਾਇਰ ਨੇ। ਮਗਰਲੇ ਟਾਇਰ ਇਸ ਦੇ ਹੈਗੇ ਨੇ ਗੁਡੀਅਰ ਦੇ, ਲਗਭਗ ਸੱਠ ਪਰਸੈਂਟ ਇਸ ਦੇ ਮਗਰਲੇ ਟਾਇਰ ਨੇ। ਕੰਡੀਸ਼ਨ ਦਾ ਸਾਫ਼ ਸੁਥਰਾ ਟਰੈਕਟਰ, ਮਗਰਾੜ ਵਗੈਰਾ ਬਹੁਤ ਸਾਫ਼ ਪਏ ਨੇ, ਕਿਤੋਂ ਕੋਈ ਵੀ ਜੰਗਾਲ ਵਗੈਰਾ ਨਹੀਂ ਹੈਗਾ। ਬੈਕ ਸਾਈਡ ਦੀ ਕੰਡੀਸ਼ਨ ਚੈੱਕ ਕਰਾਵਾਂ ਤੇ ਡਬਲ ਡਿਸਟ੍ਰੀਬਿਊਟਰ ਦੇ ਨਾਲ ਲਿੰਕਾਂ ਜੈਕ ਤੁਸੀਂ ਚੈੱਕ ਕਰ ਹੀ ਸਕਦੇ ਹੋ। ਦੋਸਤੋ, ਜੇ ਆਪਾਂ ਇਸ ਦੇ ਇੰਜਨ ਦੀ ਗੱਲ ਕਰੀਏ ਤਾਂ ਇਹ ਪੰਜਾਹ ਐਚ ਪੀ 'ਚ ਟਰੈਕਟਰ ਆਉਂਦਾ। ਪੀ ਟੀ ਓ ਪਾਵਰ ਇਸ ਦੀ ਲਗਭਗ ਬਿਆਲੀ ਐਚ ਪੀ ਇਸ ਦੀ ਪੀ ਟੀ ਓ ਪਾਵਰ ਆ। ਜੇ ਆਪਾਂ ਇਹਦੀ ਸਪੀਡ ਦੀ ਗੱਲ ਕਰੀਏ ਤੇ ਲਗਭਗ ਇਕੱਤੀ ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਨਾਲ ਕੰਪਨੀ ਇਸ ਦੀ ਸਪੀਡ ਦੱਸਦੀ ਆ। E P I model ਆ, ਡੀਜ਼ਲ ਖਰਚਾ ਇਸ ਦਾ ਘੱਟ ਆ ਬਾਕੀਆਂ ਨਾਲੋਂ। ਪੰਜਾਹ ਐਚ ਪੀ ਦੇ ਬਾਕੀ ਟਰੈਕਟਰ ਉਹਨਾਂ ਨਾਲੋਂ ਕਾਫੀ ਡੀਜ਼ਲ ਖਰਚੇ ਦਾ ਇਹਦਾ ਫਰਕ ਆ। ਜੇ ਹੁਣ ਆਪਾਂ ਇਸ ਦੇ ਗੱਲ ਕਰੀਏ ਇਸ ਦੇ ਮਾਡਲ ਤੇ ਰੇਟ ਦੀ, ਮਾਡਲ ਇਹ ਹੈਗਾ ਦੋ ਹਜ਼ਾਰ ਪੰਦਰਾਂ, ਤਾਂ ਇਸ ਦੀ ਡਿਮਾਂਡ ਹੈਗੀ ਆਪਣੀ ਤਿੰਨ ਲੱਖ ਸੱਤਰ ਹਜ਼ਾਰ ਰੁਪਇਆ। ਬਾਕੀ ਖਰੀਦਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸਾਨ ਟਰੈਕਟਰ, ਉਨਾਸੀ ਅੱਠ ਸੌ ਇਕਾਹਠ ਪਚਵੰਜਾ ਸੱਤ ਸੌ।